ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਪਾਸੇ ਪਿੰਡ ਵਾਲੇ ਲੋਕਾਂ ਦਾ ਵੀ ਹੁਣ ਜਿਉਣਾ ਮੁਹਾਲ ਹੋਇਆ ਪਿਆ ਹੈ। ਜਦੋਂ ਅਸੀਂ ਸੜਕਾਂ ਤੇ ਜਾਂਦੇ ਹਾਂ ਤਾਂ ਕੁਝ ਲੋਕ ਅਜਿਹੇ ਮਿਲ ਜਾਂਦੇ ਨੇ ਜਿਹੜੇ ਸਾਡੀ ਜਾਨ ਮਾਲ ਦਾ ਖਤਰਾ ਬਣਦੇ ਪਏ ਨੇ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ, ਜਦੋਂ ਵੱਡੀ ਗੱਡੀ ਨੂੰ ਵੀ ਅਣਪਛਾਤਿਆਂ ਨੇ ਨਹੀਂ ਛੱਡਿਆ। ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਸੰਗੋਵਾਲ ਦੇ ਨਜ਼ਦੀਕ ਇਲਜ਼ਾਮ ਲੱਗਿਆ ਕਿ ਤਿੰਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਭੱਠਾ ਮਾਲਕ ਤੇ ਹਮਲਾ ਕੀਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਇਨੋਵਾ ਕਾਰ ਦੇ ਸ਼ੀਸ਼ੇ ਭੰਨੇ ਗਏ, ਜਿਸ ਤੋਂ ਬਾਅਦ ਹਥਿਆਰਬੰਦ ਵਿਅਕਤੀਆਂ ਤੇ ਮਾਮਲਾ ਭਾਵੇਂ ਦਰਜ ਕਰ ਲਿਆ ਗਿਆ ਹੈ, ਪਰ ਦੂਸਰੇ ਪਾਸੇ ਇਹ ਵੀ ਇਲਜ਼ਾਮ ਲੱਗਦੇ ਪਏ ਹੈ ਕਿ ਦਿਨ ਪਰ ਦਿਨ Punjab ਦੇ ਵਿੱਚ ਮਾਹੌਲ ਖਰਾਬ ਹੁੰਦਾ ਪਿਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਪੀੜਤ ਪੱਖ ਦਾ ਬਿਆਨ ਲਿਆ ਗਿਆ ਤਾਂ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਣਾ ਕਿ ਆਖਰ ਇਹ ਪੂਰਾ ਘਟਨਾਕ੍ਰਮ ਵਾਪਰਿਆ ਕਿਵੇਂ।
ਅਸੀਂ ਬਾਊ ਜੀ ਤੇ ਮੈਂ ਭੱਠੇ ਤੇ ਆਂਦੇ ਸੀ ਜੀ, ਤੇ ਯਕਦਮ ਹੀ ਸਾਨੂੰ ਇੱਥੇ ਯਕਦਮ ਹੀ ਅੱਗੇ ਆ ਗਏ ਬੰਦੇ, ਤਿੰਨ ਬੰਦੇ ਮੂੰਹ ਬੰਨੇ ਦੇ ਉਹਨਾਂ ਨੇ, ਚਾਰ ਚਾਰ ਫੁੱਟ ਦੇ ਡਰਾਟ ਸੀ ਉਹਨਾਂ ਕੋਲ। ਪਹਿਲੇ ਮੇਰੇ ਉਹਨਾਂ ਨੇ ਡਰਾਟ ਮਾਰਿਆ ਤੇ ਮੇਰੇ ਸ਼ੀਸ਼ੇ ਸਿਰ ਤੇ ਵੱਜੇ, ਅੱਖਾਂ 'ਤੇ ਵੱਜੇ, ਯਕਦਮ ਗੱਡੀ ਰੋਕਣੀ ਪੈ ਗਈ ਮੈਨੂੰ। ਫਿਰ ਬਾਊ ਜੀ ਦੇ ਡਰਾਟ ਬੜੇ ਉਹਨਾਂ ਨੇ ਮਾਰੇ, ਗੱਡੀ ਗੱਡੀ ਦੇ ਡਰਾਟ ਮਾਰੇ ਤੇ ਨੈਚੁਰਲੀ ਗੱਲ ਆ ਕਿ ਬਾਊ ਹੁਣਾਂ ਦੇ ਵਾਹਵਾ ਸੱਟਾਂ ਲੱਗੀਆਂ ਜੀ।
ਕਿੰਨੇ ਕੁ ਬੰਦੇ?
ਤਿੰਨ ਬੰਦੇ ਜੀ।
ਕਿੱਦ- ਕਿੱਦਾਂ ਦੇ?
ਮਤਲਬ ਕਿ ਉਹੀ ਪੱਚੀ ਛੱਬੀ ਦੀ ਏਜ ਸੀ।
ਮੁੰਡੇ ਸੀ?
ਹਾਂਜੀ, ਮੁੰਡੇ ਮੁੰਡੇ ਜੀ।
ਹਾਂਜੀ, ਇੱਥੇ ਮੌਕੇ ਤੇ ਆਏ ਆ। ਉਹਨਾਂ ਦੱਸਿਆ ਵੀ ਉਹ ਆਪਣੇ ਜਿਹੜੇ ਕਾਕਾ ਸ਼ਾਹ ਵਾ, ਉਹਦੇ ਡਰਾਈਵਰ ਇੱਥੇ ਇਨੋਵਾ ਗੱਡੀ ਤੇ ਜਾ ਰਿਹਾ ਸੀ ਤੇ ਅੱਗੋਂ ਜਿਹੜੇ ਅਣਪਛਾਤੇ ਤਿੰਨ ਬੰਦੇ ਆ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਇਹਨਾਂ ਦੇ ਦਾਤਰ ਦੂਤਰ ਸ਼ੀਸ਼ੇ ਤੇ ਮਾਰਤੇ ਆ ਤੇ ਉਸ ਤਰ੍ਹਾਂ ਕੋਈ ਸਮਾਨ ਨਹੀਂ ਖੋਇਆ, ਕੋਈ ਚੀਜ਼ ਨਹੀਂ ਗਈ, ਉਹਨਾਂ ਨੇ ਦੱਸਿਆ ਵਾ ਸਾਡੀ। ਤੇ ਉਹ ਹੁਣ ਉੱਥੇ ਹਸਪਤਾਲ ਉਹਨਾਂ ਨੂੰ ਭੇਜਿਆ ਵਾ। ਉਹਨਾਂ ਦੇ ਮਾਮੂਲੀ ਖਰੋਟਾਂ ਨੇ, ਜ਼ਿਆਦਾ ਸੱਟ ਨਹੀਂ ਹੈਗੀ, ਬਚਾਅ ਹੀ ਹੈ। ਤੇ ਉਹ ਜੋ ਵੀ ਬਿਆਨ ਦਿੰਦੇ ਆ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਮਾਮਲਾ, ਕੋਈ ਰੰਜਿਸ਼ ਜਾਂ ਕੀ ਆ?
ਪਤਾ ਨਹੀਂ, ਅਜੇ ਉਹੀ ਦੱਸਣਗੇ, ਕੁਝ ਨਹੀਂ ਦੱਸਿਆ ਉਹਨਾਂ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।